ਆਹ ਦੇਖੋ ਯਾਰ, ਸਾਡਾ ਨਿੱਕੂ ਆਉਂਦੇ ਸਾਰ ਲੈ ਕੇ ਆਇਆ ਮੇਰੀ ਵੀਲਚੇਅਰ। ਸਾਫ਼ ਕਰਤੀ। ਕੌਣ ਬੈਠੂ ਇਸ ਤੇ?
ਜੀ ਮੈਂ। ਹਾਈ ਹਾਈ ਹਾਈ।
ਕਿੱਡਾ ਵੱਡਾ ਹੋ ਗਿਆ।
ਊ ਐਸੇ ਮੈਂ ਕੁਝ ਹਾਈ ਹਾਈ।
ਓ, ਹਾਏ ਹਾਏ, ਬੜਾ ਹੋ ਗਿਆ।
ਇਹ ਗਾਂ ਕੀ ਸਾਡੇ ਘਰ ਚ।
ਕਿੱਥੇ?
ਉਹ ਦੇਖੋ।
ਮੰਮੀ, ਮੰਮੀ, ਗਾਂ ਵੜ ਗਈ ਆਪਣੇ। ਭਾਜੋ ਭਾਜੋ।
ਸਾਰੀ ਮਿਰਚਾਂ ਮਰ।
ਚੱਲ ਬਈ ਚੱਲ ਚੱਲ, ਗਾਂ ਨੂੰ ਕੱਢੋ ਬਾਹਰ, ਸਾਰੀਆਂ ਮੇਰੀ ਮਿਰਚਾਂ ਖਾ ਗਈ। ਗੇਟ ਬੰਦ ਹੀ ਕਰ ਦੇ।
ਖੁੱਲਾ ਪਿਆ ਸੀ ਜਦੋਂ ਮੈਂ ਆਇਆ ਉਰੇ।
ਚੱਲ ਬਈ ਨਿੱਕੂ, ਕਰ ਇਹਨੂੰ ਸਾਫ਼ ਚੰਗੀ ਤਰ੍ਹਾਂ। ਫਿਰ ਮੇਰੇ ਪੈਰ 'ਚ ਹੋ ਰਿਹਾ ਦਰਦ, ਮੈਨੂੰ ਬਿਠਾ ਇਸ ਤੇ।
ਦੇਖੋ ਮੈਂ ਕਿਵੇਂ ਬੈਠਿਆ ਜੀ।
ਮੇਰੇ ਲੱਗੀ ਸੱਟ, ਮੇਰਾ ਮੁੜ ਗਿਆ ਪੈਰ ਤੇ ਉਹ ਪੈਰ ਤੇ ਪੱਟੀ ਬੰਨੀ ਹੋਈ ਸੀ। ਗਰਮੀ ਕਰਕੇ ਬਹੁਤ ਜ਼ਿਆਦਾ ਤਕਲੀਫ ਹੋ ਰਹੀ ਸੀ, ਤਾਂ ਮੈਨੇ ਪੱਟੀ ਉਤਾਰਤੀ ਤੇ ਪੈਰ ਤੇ ਇੰਨੀਆਂ ਫੁੰਸੀਆਂ ਹੋ ਗਈਆਂ ਰੈੱਡ ਰੈੱਡ।
ਜੀ ਪਹਿਲਾਂ ਮੈਂ ਉਰੇ ਬੈਠਿਆ, ਐ ਬੈਠ ਗਿਆ। ਪਹਿਲਾਂ ਤੁਸੀਂ ਗਾਂ ਨੂੰ ਮਾਰਨ ਲੱਗੇ, ਫਿਰ ਮੈਨੂੰ ਮਾਰਨ ਲੱਗੇ।
ਉਹਨੇ ਤਾਂ ਦੱਸਿਆ ਹੀ ਹੈ ਵੀ ਗਾਂ ਆ ਰਹੀ ਹੈ। ਲੈ ਨਿੱਕੂ, ਕਰ ਸਾਫ਼, ਫਿਰ ਮੈਨੂੰ ਬਿਠਾ ਇਸ ਤੇ।
ਈਸੀ ਕਰੋ ਐਸੇ, ਮੈਂ ਬਹੁਤ ਬੜਾ ਹੋ ਗਿਆ।
ਤੂੰ ਗੋਦੀ ਚੱਕ ਕੇ ਬਿਠਾ ਲੇਗਾ ਮੈਨੂੰ?
ਗੋਦੀ ਕਿੱਥੇ ਚੱਕੂਗਾ?
ਮੈਂ ਤਾਂ ਆਪ ਛੋਟੀ ਜੀ ਹਾਂ।
ਵੱਡੇ ਹੋ ਤੁਸੀਂ। ਅਰੇ ਮੈਨੂੰ ਪਸੀਨਾ ਆ ਗਿਆ, ਮੈਂ ਤਾਂ ਪੱਖਾ ਲਾਉਣਾ।
ਗਰਮੀ ਬਹੁਤ ਹੋ ਰਹੀ, ਲਾ ਲੈ ਪੰਖਾ। ਦੱਸ ਵੇ ਮੈਨੂੰ ਪੰਖਾ ਬੰਦ ਕਿਉਂ ਕਰਾਇਆ?
ਪੰਖਾ ਬੰਦ ਕਿਉਂ ਕਰਾਇਆ?
ਹੂੰ, ਦੱਸ।
ਪੱਖਾ ਬੰਦ ਕਿਉਂ ਕਰਾਇਆ?
ਹੂੰ, ਦੱਸ ਕਿਉਂ ਕਰਾਇਆ?
ਦੱਸ ਕਿਉਂ ਕਰਾਇਆ?
ਪਤਾ ਹੀ ਨਹੀਂ ਹੈਗਾ ਤੈਨੂੰ।
ਲਾਵਾਂ?
ਨਾ।
ਮੈਂ ਮੈਨੂੰ ਤਾਂ ਗਰਮੀ ਲੱਗ ਰਹੀ ਹੈ।
ਪੱਖਾ ਗਰਮ ਹਵਾ ਹੀ ਦੇ ਰਿਹਾ ਹੈ।
ਲਾਵਾਂ?
ਨਾ, ਗਰਮ ਹਵਾ ਕਿਉਂ ਲਾਉਣਾ ਹੈ? ਗਰਮ ਗਰਮ ਹਵਾ ਮਾਰ ਰਿਹਾ, ਰਹਿਣ ਦੇ, ਆ ਜਾ, ਐਵੇਂ ਠੀਕ ਆ ਪਤਾ।
ਮੈਂ ਤਾਂ ਠੰਡੀ ਹਵਾ ਲੈਂਦਾ। ਤੇ ਬੰਦ ਕਰਾਂ ਤੇ ਲਾਵਾਂ?